ਦੇ ਸੰਦਰਭ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਇਸ ਕਰਕੇ ਦਿਖਾਈ ਦੇ ਰਹੀਆਂ ਕਿਉਂਕਿ ਵੱਖੋ-ਵੱਖ ਸਿਆਸੀ ਪਾਰਟੀਆਂ ਤੇ ਸਿਆਸਤਦਾਨਾਂ ਨੇ ਜਿਸ ਤਰ੍ਹਾਂ ਦਾ ਚੋਣ ਮਹਾਕੁੰਭ ਭਖਾਇਆ ਸੀ, ਉਸ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਦੇ ਰੁਝਾਨ ਦੇ ਨਾਲ ਦੇਸ਼ ਦੀ ਜਨਤਾ ਨੇ, ਪੰਜਾਬ ਦੇ ਲੋਕਾਂ ਨੇ VOTING ਕੀਤੀ ਹੈ। ਹੁਣ ਤੱਕ ਸਿਰਫ ਕਿਆਸ ਦਿਖਾਈ ਦੇ ਰਿਹਾ ਹੈ ਕਿ ਆਖਰ ਕਿਸ ਢੰਗ ਨਾਲ VOTING ਹੋਈ ਹੈ, ਕਿਸ ਤਰ੍ਹਾਂ ਦੇ ਰੁਝਾਨ ਦੇ ਨਾਲ ਸਿਆਸਤਦਾਨ ਅੱਗੇ ਵੱਧ ਸਕਦੇ ਆ। ਜਿਵੇਂ ਹੀ ਐਗਜ਼ਿਟ ਪੋਲ ਸਾਹਮਣੇ ਆਇਆ ਤਾਂ ਕਿਹਾ ਜਾ ਰਿਹਾ ਕਿ ਦੇਸ਼ ਦੇ ਵਿੱਚ ਇੱਕ ਵਾਰ ਫੇਰ ਮੋਦੀ ਸਰਕਾਰ ਆਉਣ ਜਾ ਰਹੀ ਹੈ, ਪਰੰਤੂ ਇੰਡੀਆ ਗੱਠਜੋੜ ਵੱਲੋਂ ਇਨਕਾਰ ਕੀਤਾ ਗਿਆ ਹੈ ਕਿ ਐਗਜ਼ਿਟ ਪੋਲ ਝੂਠੇ ਵੀ ਕਈ ਵਾਰ ਸਾਬਤ ਹੋ ਚੁੱਕੇ ਆ। ਤਾਂ ਜਿਸ ਤਰ੍ਹਾਂ ਦੀ ਚਰਚਾ ਇੰਡੀਆ ਗੱਠਜੋੜ ਨੇ ਆਪਣੀਆਂ ਬੈਠਕਾਂ ਦੇ ਵਿੱਚ ਬਣਾਈ, ਤਾਂ ਉਹਨਾਂ ਵੱਲੋਂ ਵੱਖਰੇ ਹੀ ਤੌਰ ਦਾ ਦਾਅਵਾ ਕੀਤਾ ਗਿਆ ਹੈ। ਉਹਨਾਂ ਨੇ ਜ਼ਿਕਰ ਕੀਤਾ ਹੈ, ਜੇ ਕਹਿ ਲਈਏ ਕਿ ਰਾਹੁਲ ਗਾਂਧੀ ਤੋਂ ਮੀਡੀਆ ਨੇ ਸਵਾਲ ਪੁੱਛਣੇ ਚਾਹੇ ਤਾਂ ਇੱਕੋ ਜਵਾਬ ਸੀ ਕਿ ਤੁਸੀਂ ਸਿੱਧੂ ਮੂਸੇਵਾਲੇ ਦਾ ਦੋ ਸੌ ਪਚਾਨਵੇਂ ਗੀਤ ਸੁਣਿਆ, ਤਾਂ ਇਸ਼ਾਰਾ ਸੀ ਕਿ ਇੰਡੀਆ ਗੱਠਜੋੜ ਦੋ ਸੌ ਪਚਾਨਵੇਂ ਦੇ ਕਰੀਬ ਸੀਟਾਂ ਲੈ ਕੇ ਦੇਸ਼ ਦੇ ਵਿੱਚ ਸਰਕਾਰ ਬਣਾਉਣ ਜਾ ਰਿਹਾ ਹੈ। ਪਰੰਤੂ ਦੂਜੇ ਪਾਸੇ ਐਨਡੀਏ ਨੂੰ ਜਿੰਨੀਆਂ ਕੁ ਸੀਟਾਂ ਦਿਖਾਈਆਂ ਜਾ ਰਹੀਆਂ, ਤਾਂ ਇੱਕ ਵੱਡੀ ਹਲਚਲ ਨਤੀਜਿਆਂ ਤੋਂ ਪਹਿਲਾਂ ਦਿਖਾਈ ਦਿੱਤੀ ਹੈ। ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ। ਤਾਂ ਕਹਿ ਸਕਦੇ ਹਾਂ ਕਿ ਸੱਤਵੇਂ ਗੇੜ ਦੇ ਵਿੱਚ ਜਿਸ ਤਰ੍ਹਾਂ ਦੇ ਰੁਝਾਨ ਸਾਹਮਣੇ ਆਏ ਹੈ, ਤਾਂ ਕਹਿ ਸਕਦੇ ਹਾਂ ਕਿ ਪੰਜਾਬ ਦੀਆਂ ਇਹਨਾਂ ਸੱਤਵੇਂ ਗੇੜ ਵਿੱਚ ਹੋਈਆਂ ਚੋਣਾਂ ਦੌਰਾਨ ਜਿਹੜਾ ਵੋਟ ਫੀਸਦੀ ਨਿਕਲ ਕੇ ਬਾਹਰ ਆਇਆ ਹੈ, ਤਾਂ ਕਿਤੇ ਨਾ ਕਿਤੇ ਵੀਹ ਸੌ ਚੌਵੀ ਦੇ ਵਿੱਚ ਜਿਸ ਤਰ੍ਹਾਂ ਦੀ ਵੋਟ ਪਰਸੈਂਟੇਜ ਦੇਖਣ ਨੂੰ ਮਿਲੀ ਹੈ, ਤਾਂ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਨੌਂ, ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਿਸ ਤਰ੍ਹਾਂ ਦੀ ਵੋਟ ਪਰਸੈਂਟ ਦੇਖਣ ਨੂੰ ਮਿਲੀ ਸੀ, ਤਾਂ ਕਿਤੇ ਨਾ ਕਿਤੇ ਵੀਹ ਸੌ ਚੌਵੀ ਦੇ ਵਿੱਚ ਲੋਕਾਂ ਨੇ ਉਸ ਤਰ੍ਹਾਂ ਦਾ ਰੁਝਾਨ ਨਹੀਂ ਦਿਖਾਇਆ। ਹਰ ਸਿਆਸੀ ਪਾਰਟੀ ਜੋੜ ਤੋੜ ਕਰ ਰਹੀ ਹੈ, ਬਹੁਤ ਸਾਰੀਆਂ ਬੈਠਕਾਂ ਦਾ ਸਿਲਸਿਲਾ ਅੰਦਰੂਨੀ ਤੌਰ ਤੇ ਦਿਖਾਈ ਦੇ ਰਿਹਾ ਹੈ। ਤਾਂ ਕੱਲ੍ਹ ਆਉਣ ਵਾਲੇ ਨਤੀਜਿਆਂ ਤੋਂ ਬਾਅਦ ਨਵੀਂ ਸ਼ੁਰੂਆਤ ਉਹ ਸਿਆਸਤਦਾਨ ਕਰਨਗੇ ਜਿਨ੍ਹਾਂ ਦੇ ਹਿੱਸੇ ਪੰਜਾਬ ਦੇ ਲੋਕਾਂ ਨੇ ਆਪਣੀ ਵੋਟ ਦੇ ਨਾਲ ਜਿੱਤ ਲਿਖੀ ਹੈ। ਤਾਂ ਹਰ ਸਿਆਸੀ ਪਾਰਟੀ ਜਿਸ ਤਰ੍ਹਾਂ ਦੇ ਦਾਅਵੇ ਕਰਦੀ ਹੈ, ਤਾਂ ਉਸ ਦੇ ਨਾਲ ਕੱਲ੍ਹ ਆਉਣ ਵਾਲੇ ਨਤੀਜਿਆਂ ਤੋਂ ਬਾਅਦ ਸਿਆਸੀ ਪਾਰਟੀਆਂ ਦੇ ਵਿੱਚ ਖੜਾਕ ਵੀ ਦਿਖਾਈ ਦੇਗਾ, ਕੁਝ ਸਿਆਸੀ ਪਾਰਟੀਆਂ ਦਾ ਭਵਿੱਖ ਵੀ ਤੈਅ ਹੋਏਗਾ, ਕੁਝ ਸਿਆਸਤਦਾਨਾਂ ਨੂੰ ਨਿਰਾਸ਼ ਵੀ ਹੋਣਾ ਪਏਗਾ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੀ ਹਿਲਜੁਲ ਕੱਲ੍ਹ ਆਉਣ ਵਾਲੇ ਨਤੀਜਿਆਂ ਤੋਂ ਬਾਅਦ ਦਿਖਾਈ ਦੇਗੀ, ਤਾਂ ਉਸ ਦੇ ਵਿੱਚ ਜਿਸ ਤਰ੍ਹਾਂ ਦੇ ਖੜਾਕ ਦੀ ਉਮੀਦ ਦਿਖਾਈ ਦੇ ਰਹੀ ਹੈ, ਤਾਂ ਜਿਸ ਤਰ੍ਹਾਂ ਦੇ ਅੰਦਾਜ਼ੇ, ਜਿਸ ਤਰ੍ਹਾਂ ਦੇ ਐਗਜ਼ਿਟ ਪੋਲ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੂੰ ਲੈ ਕੇ ਦਰਸਾਏ ਗਏ, ਤਾਂ ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਸਰਕਾਰ ਦੇ ਹੱਥ ਨਿਰਾਸ਼ਾ ਲੱਗ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਿਤੇ ਨਾ ਕਿਤੇ ਵੱਡੀ ਉਦਾਸੀ ਦੇ ਵਿੱਚੋਂ ਲੰਘਣਾ ਪੈ ਸਕਦਾ ਹੈ। ਹਰ ਸੀਟ ਤੇ ਭਾਵੇਂ ਫਸਵਾਂ ਮੁਕਾਬਲਾ ਦਿਖਾਈ ਦਿੱਤਾ, ਪਰੰਤੂ ਜੇ ਜ਼ਿਕਰ ਕਰ ਲਈਏ ਕਿ ਆਖਰ ਵੀਹ ਸੌ ਚੌਵੀ ਦੇ ਵਿੱਚ ਜਿਸ ਤਰ੍ਹਾਂ ਵੋਟ ਪਰਸੈਂਟੇਜ ਡਿੱਗੀ ਹੈ, ਉਸ ਦੇ ਨਾਲ ਆਖਰ ਕਿਹੜੀ ਸਿਆਸੀ ਪਾਰਟੀ ਦਾ ਘੱਟ ਆਖਰ ਕਿਹੜੀ ਸਿਆਸੀ ਪਾਰਟੀ ਦਾ ਕੱਦ ਘਟਦਾ ਵਿਖਾਈ ਦੇ ਰਿਹਾ। ਤਾਂ ਚੋਣ ਨਤੀਜਿਆਂ ਤੋਂ ਪਹਿਲਾਂ ਇਹ ਵੀ ਦਿਖਾਈ ਦੇ ਰਿਹਾ ਕਿ ਜੇ ਆਮ ਆਦਮੀ ਪਾਰਟੀ ਦੇ ਹੱਥ ਕੁਝ ਸੀਟਾਂ ਲੱਗਦੀਆਂ ਨੇ, ਤਾਂ ਇਸ ਵਾਰ ਕੁਝ ਕੈਬਨਿਟ ਮੰਤਰੀਆਂ ਦੀ ਚੋਣ ਕਰਕੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਤਾਂ ਜਿਵੇਂ ਹੀ ਕੁਝ ਕੈਬਨਿਟ ਮੰਤਰੀ ਜਿੱਤਦੇ ਆ, ਤਾਂ ਇੱਕ ਵਾਰ ਫੇਰ ਸਰਕਾਰ ਨੂੰ, ਸਿਆਸੀ ਪਾਰਟੀਆਂ ਨੂੰ ਜਿਮਨੀ ਚੋਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਜ਼ਿਕਰ ਕਰ ਲਈਏ, ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਦਾ ਅਸਤੀਫਾ ਵੀ ਮਨਜ਼ੂਰ ਕਰ ਲਿਆ ਗਿਆ। ਤਾਂ ਕਹਿ ਸਕਦੇ ਹਾਂ ਕਿ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਨੇ ਜਿਸ ਤਰ੍ਹਾਂ ਪਾਰਟੀ ਨੂੰ ਛੱਡਿਆ, ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਦੇ ਨਾਲ ਕਹਿ ਸਕਦੇ ਹਾਂ ਕਿ ਸ਼ੀਤਲ ਅੰਗੁਰਾਲ ਨੂੰ ਵੀ ਥੋੜ੍ਹੀ ਹਰਾਸਮੈਂਟ ਮੌਜੂਦਾ ਸਰਕਾਰ ਨੇ ਦਿੱਤੀ ਹੈ। ਤਾਂ ਕੁਝ ਸੁਨੇਹੇ ਸ਼ੀਤਲ ਅੰਗੁਰਾਲ ਦੇ ਕੋਲੇ ਲੱਗੇ ਸੀ ਕਿ ਤੁਹਾਡਾ ਅਸਤੀਫਾ ਸਪੀਕਰ ਸਾਹਿਬ ਨੇ ਪ੍ਰਵਾਨ ਨਹੀਂ ਕੀਤਾ, ਤਿੰਨ ਤਰੀਕ ਨੂੰ ਤੁਹਾਨੂੰ ਸਪੀਕਰ ਦੇ ਕੋਲੇ ਪੇਸ਼ ਹੋਣਾ ਪਏਗਾ। ਜਿਵੇਂ ਹੀ ਸ਼ੀਤਲ ਅੰਗੁਰਾਲ ਅੱਜ ਸਪੀਕਰ ਦੇ ਕੋਲੇ ਆਪਣੀ ਹਾਜ਼ਰੀ ਲਵਾਉਣ ਲਈ ਪਹੁੰਚਦੇ ਆ, ਤਾਂ ਉੱਥੇ ਜਾ ਕੇ ਕੁਝ ਘਟਨਾਕ੍ਰਮ ਵੱਖਰੇ ਹੀ ਤਰ੍ਹਾਂ ਦਾ ਵਿਖਾਈ ਦਿੱਤਾ ਹੈ। ਤਾਂ ਜਿਸ ਤਰ੍ਹਾਂ ਦੇ ਬੋਲ ਸ਼ੀਤਲ ਅੰਗੁਰਾਲ ਦੇ ਨਤੀਜਿਆਂ ਤੋਂ ਪਹਿਲਾਂ ਦਿਖਾਈ ਦਿੱਤੇ ਸਨ, ਤਾਂ ਭਾਜਪਾ ਦੀ ਸੁਰ ਦੇ ਨਾਲ ਸੁਰ ਮਿਲਾ ਕੇ ਚੱਲ ਰਹੇ ਸਨ। ਉਹਨਾਂ ਦੇ ਕੱਟੜ ਵਿਰੋਧੀ ਸੁਸ਼ੀਲ ਰਿੰਕੂ ਉਮੀਦਵਾਰ ਸਨ, ਜਿਨ੍ਹਾਂ ਦੇ ਹੱਕ ਵਿੱਚ ਉਹ ਡਟੇ ਦਿਖਾਈ ਦਿੱਤੇ। ਪਰੰਤੂ ਜਿਵੇਂ ਹੀ ਚੋਣਾਂ ਸਮਾਪਤ ਹੋਈਆਂ ਤਾਂ ਸ਼ੀਤਲ ਅੰਗੁਰਾਲ ਨੇ ਮੋਦੀ ਫੈਮਿਲੀ ਵਾਲਾ ਉਹ ਸੁਨੇਹਾ ਵੀ ਹਟਾਤਾ ਤੇ ਦੂਜੇ ਪਾਸੇ ਇਹ ਵੀ ਸੁਨੇਹਾ ਦਿੱਤਾ ਕਿ ਉਹ ਅਸਤੀਫਾ ਵਾਪਸ ਲੈਣ ਜਾ ਰਹੇ ਆ। ਪਰੰਤੂ ਜਿਵੇਂ ਹੀ ਅੱਜ ਉਹਨਾਂ ਨੇ ਅਸਤੀਫਾ ਵਾਪਸ ਲਿਆ ਤਾਂ ਨਾਲ ਦੀ ਨਾਲ ਇਹ ਗੱਲ ਵੀ ਕੀਤੀ ਕਿ ਖਜ਼ਾਨੇ ਤੇ ਬੋਝ ਪੈ ਸਕਦਾ ਹੈ, ਮੇਰੇ ਹਲਕੇ ਦੇ ਲੋਕਾਂ ਨੇ ਮੈਨੂੰ ਸੁਝਾਅ ਦਿੱਤਾ ਹੈ, ਜੇ ਦੁਬਾਰਾ ਇਲੈਕਸ਼ਨ ਹੁੰਦੀ ਹੈ ਤਾਂ ਇੱਕ ਵੱਖਰੀ ਹੀ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਸ਼ੀਤਲ ਅੰਗੁਰਾਲ ਨੂੰ ਵੀ ਝੱਲਣਾ ਪੈ ਸਕਦਾ ਹੈ। ਤਾਂ ਜਿਵੇਂ ਹੀ ਆਪਣੀ ਬਿਆਨਬਾਜ਼ੀ ਤੋਂ ਪਲਟਦੇ ਨਜ਼ਰ ਆਉਂਦੇ ਆ ਸ਼ੀਤਲ ਅੰਗੁਰਾਲ, ਤਾਂ ਦੁਪਹਿਰ ਤੱਕ ਇੱਕ ਸੁਨੇਹਾ ਸ਼ੀਤਲ ਅੰਗੁਰਾਲ ਤੱਕ ਲੱਗ ਜਾਂਦਾ ਕਿ ਸਰਕਾਰ ਨੇ, ਸਪੀਕਰ ਸਾਹਿਬ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ, ਜਿਸ ਤੋਂ ਬਾਅਦ ਸਥਿਤੀ ਸਪਸ਼ਟ ਹੋ ਗਈ ਹੈ ਕਿ ਜਲੰਧਰ ਵੈਸਟ ਤੋਂ ਜਿਮਨੀ ਚੋਣ ਦਿਖਾਈ ਦੇਗੀ। ਤੇ ਨਾਲ ਦੀ ਨਾਲ ਜਿਵੇਂ ਕੱਲ੍ਹ ਨਤੀਜੇ ਆਉਂਦੇ ਆ ਤਾਂ ਉਸ ਤੋਂ ਬਾਅਦ ਜਿੰਨੀਆਂ ਕੁ ਕੈਬਨਿਟ ਮੰਤਰੀ ਸੀਟਾਂ ਕੱਢਦੇ ਨੇ ਤਾਂ ਉਸ ਤੋਂ ਬਾਅਦ ਸਰਕਾਰ ਨੂੰ ਜਿਮਨੀ ਚੋਣ ਲਈ ਵੀ ਤਿਆਰ ਰਹਿਣਾ ਹੋਏਗਾ। ਤੇ ਇਸ ਦੇ ਲਈ ਲੋਕ ਇੱਕ ਵਾਰ ਫੇਰ ਵੋਟ ਵਾਲੇ ਰੁਝਾਨ ਦੇ ਵਿੱਚ ਦਿਖਾਈ ਦੇਣਗੇ। ਜੇ ਗੱਲ ਕਰ ਲਈਏ ਆਖਰ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਕਿਹਾ ਜਾ ਰਿਹਾ ਕਿ ਇਸ ਚੋਣ ਦੇ ਦੌਰਾਨ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਕੱਢੀ ਗਈ ਸੀ। ਵੱਡਾ ਪਿਆਰ ਹੁੰਗਾਰਾ ਉਹਨਾਂ ਨੂੰ ਇਸ ਯਾਤਰਾ ਦੇ ਦੌਰਾਨ ਮਿਲਿਆ ਹੋ ਸਕਦਾ ਹੈ, ਪਰ ਇਹ ਵੀ ਦੇਖਣਾ ਹੋਏਗਾ ਕਿ ਆਉਣ ਵਾਲੇ ਇਹਨਾਂ ਨਤੀਜਿਆਂ ਦੇ ਵਿੱਚ ਜੇ ਉਹਨਾਂ ਦੇ ਹੱਥ ਉਹਨਾਂ ਦੀ ਆਪਣੀ ਸੀਟ ਹਰਸਿਮਰਤ ਕੌਰ ਬਾਦਲ ਵਾਲੀ ਮਿਲਦੀ ਹੈ ਜਾਂ ਬਾਕੀ ਸੀਟਾਂ ਤੇ ਰਿਜ਼ਲਟ ਸਾਹਮਣੇ ਆਉਂਦੇ ਹੈ, ਤਾਂ ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦੀ ਸਥਿਤੀ ਵਿੱਚੋਂ ਲੰਘਣਾ ਪਏਗਾ? ਬਹੁਤ ਸਾਰੇ ਵੱਡੇ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਜਾਣਗੇ। ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਦੀ ਭੂਮਿਕਾ ਲੁਕਵੇਂ ਢੰਗ ਵਾਲੀ ਰਹੀ ਹੈ, ਸੁਖਦੇਵ ਢੀਂਡਸਾ ਨੇ ਚੁੱਪ ਧਾਰ ਕੇ ਰੱਖੀ ਹੋਈ ਸੀ, ਤਾਂ ਕਹਿ ਸਕਦੇ ਹਾਂ ਕਿ ਇਹਨਾਂ ਨਤੀਜਿਆਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜੋ ਵੀ ਨਤੀਜੇ ਸਾਹਮਣੇ ਆਉਣਗੇ, ਉਸ ਤੋਂ ਬਾਅਦ ਇੱਕ ਨਵੀਂ ਹੀ ਤਰ੍ਹਾਂ ਦੀ ਸਫਬੰਦੀ ਵੀ ਦਿਖਾਈ ਦੇ ਸਕਦੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਆਖਰ ਕਿਹੜੀ ਸਿਆਸੀ ਧਿਰ ਨੂੰ ਫਾਇਦਾ ਪਹੁੰਚਾਇਆ। ਜਿੱਤ ਹਾਰ ਦੇ ਨਤੀਜਿਆਂ ਦੇ ਵਿੱਚ ਕਿਹਾ ਜਾ ਰਿਹਾ ਕਿ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਕਾਫੀ ਅੱਗੇ ਦਿਖਾਈ ਦੇ ਰਹੇ ਸਨ। ਸੁਖਪਾਲ ਖਹਿਰਾ, ਮੀਤ ਹੇਰ ਦੇ ਵਿਚਾਲੇ ਇੱਕ ਟੱਕਰ ਦਿਖਾਈ ਦੇ ਰਹੀ ਸੀ। ਤਾਂ ਇਸ ਦਰਮਿਆਨ ਕਹਿ ਸਕਦੇ ਹਾਂ ਕਿ ਕੁਝ ਸੂਤਰਾਂ ਦੇ ਹਵਾਲੇ ਨਾਲ ਸਾਡੇ ਕੋਲ ਕੁਝ ਅਜਿਹੇ ਉਮੀਦਵਾਰਾਂ ਦੇ ਨਾਂ ਪਹੁੰਚੇ ਨੇ, ਜਿਹਦੇ ਵਿੱਚ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਆਖਰ ਕਾਂਗਰਸ ਨੂੰ ਸੱਤ ਦੇ ਕਰੀਬ ਟਿਕਟਾਂ ਤੇ ਜਿਹੜੇ ਉਮੀਦਵਾਰ ਦਿੱਤੇ ਗਏ, ਉਹ ਸੀਟਾਂ ਕੱਢਦੇ ਵਿਖਾਈ ਦੇ ਰਹੇ ਆ। ਜੇ ਸੰਗਰੂਰ ਸੀਟ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਜਿੰਨੀ ਵੋਟ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਪੋਲ ਹੋਈ ਹੈ, ਉਸ ਦਾ ਫਾਇਦਾ, ਉਸ ਦਾ ਨੁਕਸਾਨ ਕੀ ਸੁਖਪਾਲ ਖਹਿਰਾ ਨੂੰ ਹੋ ਰਿਹਾ, ਕੀ ਉਸ ਦਾ ਫਾਇਦਾ ਮੀਤ ਹੇਰ ਨੂੰ ਹੋ ਰਿਹਾ? ਤੇ ਕੁਝ ਸੰਭਾਵਨਾਵਾਂ ਇਹ ਦਿਖਾਈ ਦਿੱਤੀਆਂ ਕਿ ਸਿਮਰਨਜੀਤ ਸਿੰਘ ਮਾਨ ਨੂੰ ਭੁਗਤੀ ਵੋਟ ਦੇ ਨਾਲ ਮੀਤ ਹੇਰ ਦੇਸ਼ ਦੀ ਸੰਸਦ ਦੇ ਵਿੱਚ ਦਿਖਾਈ ਦੇ ਸਕਦੇ ਆ। ਤਾਂ ਕਹਿ ਸਕਦੇ ਆ ਕਿ ਜੇ ਮੀਤ ਹੇਰ ਜਿੱਤ ਕੇ ਸੰਸਦ ਦੀਆਂ ਪੌੜੀਆਂ ਚੜ੍ਹਦੇ ਆ, ਤਾਂ ਸੰਗਰੂਰ ਸੀਟ ਤੇ ਇੱਕ ਵਾਰ ਫੇਰ ਜਿਮਨੀ ਚੋਣ ਦਾ ਸਾਹਮਣਾ ਸਿਆਸੀ ਪਾਰਟੀਆਂ ਨੂੰ ਕਰਨਾ ਪਏਗਾ। ਤੇ ਵੀ ਚਰਚਾਵਾਂ ਦਿਖਾਈ ਦਿੱਤੀਆਂ ਕਿ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਮੌਕਾ ਪ੍ਰਸਤੀ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਇਸ ਵਾਰ ਟਿਕਟ ਨਹੀਂ ਦਿੱਤੀ, ਆਪਣਾ ਉਮੀਦਵਾਰ ਨਹੀਂ ਬਣਾਇਆ, ਤੇ ਇਕਬਾਲ ਸਿੰਘ ਝੂੰਦਾ ਨੂੰ ਉਮੀਦਵਾਰ ਬਣਾ ਕੇ ਮੈਦਾਨ 'ਚ ਭੇਜਿਆ ਸੀ, ਪਰੰਤੂ ਕਿਹਾ ਜਾ ਰਿਹਾ ਕਿ ਇਕਬਾਲ ਸਿੰਘ ਝੂੰਦਾ ਆਪਣੇ ਰਸੂਖ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਕੇਡਰ ਦੇ ਹਿਸਾਬ ਨਾਲ ਵੋਟ ਤਾਂ ਲੈ ਜਾਣਗੇ, ਪਰੰਤੂ ਜਿੱਤ ਵਾਲਾ ਰਾਹ ਫੜਦੇ ਵਿਖਾਈ ਨਹੀਂ ਦੇ ਰਹੇ। ਤਾਂ ਕਹਿ ਸਕਦੇ ਹਾਂ ਕਿ ਜੇ ਸੰਗਰੂਰ ਸੀਟ ਤੇ ਜ਼ਿਮਨੀ ਚੋਣ ਹੁੰਦੀ ਹੈ ਤਾਂ ਸੁਖਦੇਵ ਸਿੰਘ ਢੀਂਡਸਾ ਕਿਸ ਤਰ੍ਹਾਂ ਦਾ ਪੈਂਤੜਾ ਖੇਡਦੇ ਆ, ਕਿਉਂਕਿ ਦੇਸ਼ ਦੇ ਵਿੱਚ ਜੇ ਐਨਡੀਏ ਦੀ ਸਰਕਾਰ, ਮੋਦੀ ਸਰਕਾਰ ਦਿਖਾਈ ਦਿੰਦੀ ਹੈ, ਤਾਂ ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਕੱਦ ਵੱਧ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਨਾਲ ਇੱਕ ਰਿਸ਼ਤਾ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਦਾ ਦਿਖਾਈ ਦਿੰਦਾ ਹੈ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸੇ ਸਮੇਂ ਸੁਖਦੇਵ ਸਿੰਘ ਢੀਂਡਸਾ ਦੀਆਂ ਸਿਫਤਾਂ ਦੇ ਪੁੱਲ ਬੰਨ੍ਹਦੇ ਵਿਖਾਈ ਦਿੱਤੇ। ਕਿਹਾ ਤਾਂ ਇਹ ਵੀ ਜਾ ਰਿਹਾ ਸੀ ਕਿ ਗੱਠਜੋੜ ਦੌਰਾਨ ਸੁਖਦੇਵ ਸਿੰਘ ਢੀਂਡਸਾ ਦੀ ਭੂਮਿਕਾ ਵੱਡੀ ਹੋ ਸਕਦੀ ਹੈ, ਪਰੰਤੂ ਵੱਡੀ ਨਿਰਾਸ਼ਾ ਸੁਖਦੇਵ ਸਿੰਘ ਢੀਂਡਸਾ ਦੇ ਹੱਥ ਲੱਗੀ, ਜਿਨ੍ਹਾਂ ਨੇ ਇਸ ਚੋਣ ਦੌਰਾਨ ਚੁੱਪ ਰਹਿਣਾ ਹੀ ਠੀਕ ਸਮਝਿਆ। ਤਾਂ ਜੇ ਮੀਤ ਹੇਅਰ ਜਿੱਤ ਕੇ ਅੱਗੇ ਵਧਦੇ ਹੈ ਤਾਂ ਕਿਹਾ ਜਾ ਰਿਹਾ ਕਿ ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਕੋਈ ਵੱਡਾ ਸਿਆਸੀ ਪੈਂਤੜਾ ਖੇਡ ਸਕਦੇ ਹੈ। ਤਾਂ ਜਿਮਨੀ ਚੋਣ ਦੌਰਾਨ ਸੁਖਦੇਵ ਸਿੰਘ ਢੀਂਡਸਾ ਦੀ ਭੂਮਿਕਾ ਵੱਡੀ ਹੋ ਸਕਦੀ ਹੈ। ਤੇ ਕਿਹਾ ਜਾ ਰਿਹਾ ਕਿ ਜੇ ਸਰਕਾਰ ਵਾਲੇ ਪੱਖ ਤੋਂ ਦਲਬੀਰ ਗੋਲਡੀ ਨੂੰ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਲਿਆਂਦਾ ਗਿਆ, ਤਾਂ ਨਾਲ ਦੀ ਨਾਲ ਹੁਣ ਉਹਨਾਂ ਨੂੰ ਉਮੀਦਵਾਰ ਵੀ ਬਣਾਇਆ ਜਾ ਸਕਦਾ ਹੈ। ਜੇ ਜਿਮਨੀ ਚੋਣ ਹੁੰਦੀ ਹੈ, ਪਰਮਿੰਦਰ ਸਿੰਘ ਢੀਂਡਸਾ ਵੀ ਚੋਣ ਮੈਦਾਨ ਵਿੱਚ ਦਿਖਾਈ ਦੇ ਸਕਦੇ ਆ। ਤਾਂ ਕਹਿ ਸਕਦੇ ਹਾਂ ਕਿ ਇੱਕ ਫਸਵੀਂ ਟੱਕਰ ਫਿਰ ਜਿਮਨੀ ਚੋਣ ਦੇ ਵਿੱਚ ਸਰਕਾਰ ਸੁਖਦੇਵ ਸਿੰਘ ਢੀਂਡਸਾ ਦੇ ਵਿਚਾਲੇ ਦਿਖਾਈ ਦੇ ਸਕਦੀ ਹੈ। ਪਰੰਤੂ ਵੇਖਣਾ ਹੋਏਗਾ ਕਿ ਜੇ ਜਿਮਨੀ ਚੋਣ ਦੇ ਵਿੱਚ ਭਾਜਪਾ ਆਪਣੀ ਕੋਈ ਭੂਮਿਕਾ ਅਦਾ ਕਰਦੀ ਹੈ ਤਾਂ ਉਸ ਦਾ ਵੱਡਾ ਲਾਭ ਸੁਖਦੇਵ ਸਿੰਘ ਢੀਂਡਸਾ ਨੂੰ ਕਿੰਨਾ ਕੁ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਖਡੂਰ ਸਾਹਿਬ ਸੀਟ ਦਾ ਜ਼ਿਕਰ ਕਰ ਲਈਏ ਤਾਂ ਖਡੂਰ ਸਾਹਿਬ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਸ ਢੰਗ ਨਾਲ VOTING, ਜਿਸ ਤਰ੍ਹਾਂ ਦਾ ਵੋਟ ਭੁਗਤਾਨ ਹੋਇਆ, ਤਾਂ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਜੇ ਜੇਤੂ ਹੋ ਕੇ ਨਿਕਲਦੇ ਆ ਤਾਂ ਮਾਝੇ ਦੀ ਰਾਜਨੀਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ, ਡਾਕਟਰ ਰਤਨ ਸਿੰਘ ਅਜਨਾਲਾ ਪਾਰਟੀ ਛੱਡ ਚੁੱਕੇ ਆ।
ਰਣਜੀਤ ਸਿੰਘ ਬ੍ਰਹਮਪੁਰਾ ਫੌਤ ਹੋ ਚੁੱਕੇ ਆ, ਸੇਵਾ ਸਿੰਘ ਸੇਖਵਾਂ ਫੌਤ ਹੋ ਚੁੱਕੇ ਆ। ਤਾਂ ਮਾਝੇ ਦੀ ਰਾਜਨੀਤੀ ਦੇ ਵਿੱਚ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਮਾਲਵਾ ਜ਼ੋਨ ਤੇ ਮਾਝਾ ਜ਼ੋਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਪਰਚਮ ਵੱਡੇ ਪੱਧਰ ਤੇ ਲਹਿਰਾਉਂਦਾ ਦਿਖਾਈ ਦਿੱਤਾ, ਕਿਉਂਕਿ ਸਮੇਂ-ਸਮੇਂ ਤੇ ਬਹੁਤ ਸਾਰੇ ਮਾਝੇ ਦੇ ਜਰਨੈਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀ ਭੂਮਿਕਾ ਦਿਖਾਈ ਦਿੰਦੇ ਆ। ਤਾਂ ਕਿਹਾ ਜਾ ਰਿਹਾ ਕਿ ਜਦੋਂ ਹੁਣ ਮਾਝੇ ਦੀ ਧਰਤੀ ਤੇ ਬਹੁਤ ਸਾਰੀਆਂ ਵਿਕਟਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਡਿੱਗ ਗਈਆਂ ਹੋਣ, ਤਾਂ ਇੱਕੋ ਇੱਕ ਜਰਨੈਲ ਬਿਕਰਮ ਸਿੰਘ ਮਜੀਠੀਆ ਦਿਖਾਈ ਦਿੰਦੇ ਆ। ਤਾਂ ਉਹਨਾਂ ਦੀ ਹਰਮਨ ਪਿਆਰਤਾ ਜਾਂ ਉਹਨਾਂ ਦੇ ਨਾਲੋਂ ਟੁੱਟ ਕੇ ਜਿਹੜੇ ਲੋਕ ਚਲੇ ਗਏ ਆ, ਚਾਹੇ ਟਿੱਕਾ ਸੀ, ਚਾਹੇ ਤਲਵੀਰ ਗਿੱਲ ਸਨ, ਤਾਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਰਵੀ ਕਰਨ ਸਿੰਘ ਕਾਹਲੋਂ ਵੀ ਚਲੇ ਗਏ ਆ, ਤਾਂ ਮਾਝੇ ਦੇ ਵਿੱਚ ਕੇਵਲ ਤੇ ਕੇਵਲ ਬਿਕਰਮ ਸਿੰਘ ਮਜੀਠੀਆ ਕਿਸ ਢੰਗ ਨਾਲ ਸਿਆਸਤ ਤੇ ਵਿਖਾਈ ਦੇਣਗੇ। ਤਾਂ ਕਿਹਾ ਜਾ ਰਿਹਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਵੀ ਵੱਡਾ ਮੁਕਾਬਲਾ ਦਿਖਾਈ ਦਿੱਤਾ ਹੈ। ਤਾਂ ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਕਿ ਡਾਕਟਰ ਚੱਬੇਵਾਲ ਇਸ ਵਾਰ ਹੱਥ ਮਾਰ ਸਕਦੇ ਆ, ਜਿੱਤ ਸਕਦੇ ਆ। ਤਾਂ ਦੂਜੇ ਪਾਸੇ ਭਾਜਪਾ ਵਾਲੇ ਪੱਖ ਤੋਂ ਜਿਹੜੀਆਂ ਦੋ ਟਿਕਟਾਂ ਦਿਖਾਈਆਂ ਜਾ ਰਹੀਆਂ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਵਿੱਚ ਭਾਜਪਾ ਦਾ ਵੱਡਾ ਗੜ੍ਹ ਰਿਹਾ। ਤਾਂ ਜਿਸ ਤਰ੍ਹਾਂ ਪਟਿਆਲਾ ਦੇ ਵਿੱਚ ਪਰਨੀਤ ਕੌਰ ਦੀ ਵੱਡੀ ਭੂਮਿਕਾ ਰਹੀ ਹੈ, ਤਾਂ ਉਹਨਾਂ ਰੁਝਾਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਆਖਰ ਕਿੰਨਾ ਕੁ ਵੱਡਾ ਲਾਹਾ ਇਹਨਾਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਮਿਲ ਸਕਦਾ। ਤਾਂ ਕਹਿ ਸਕਦੇ ਹਾਂ ਕਿ ਸਰਕਾਰ ਦੀ ਐਂਟੀ ਇਨਕੰਬੈਂਸੀ ਦੀ ਗੱਲ ਕਰੀਏ, ਉਹਦੇ ਵਿੱਚ ਜੇ ਵੋਟ ਫੀਸਦੀ ਘੱਟ ਹੋਈ ਹੈ ਤਾਂ ਉਸ ਦੇ ਕੀ ਕਾਰਨ ਹੈ, ਸਰਕਾਰ ਨੂੰ ਸਮੀਖਿਆ ਕਰਨੀ ਪਏਗੀ। ਇਹਨਾਂ ਨਤੀਜਿਆਂ ਤੋਂ ਬਾਅਦ ਦੇ ਜਿਸ ਤਰ੍ਹਾਂ ਭਗਵੰਤ ਮਾਨ ਦੀ ਭੂਮਿਕਾ ਦੇ ਉੱਤੇ ਵੱਡੇ ਸਵਾਲ ਖੜ੍ਹੇ ਹੁੰਦੇ ਆਏ ਆ ਕਿ ਪੰਜਾਬ ਵੱਲ ਉਹਨਾਂ ਦਾ ਮੁੱਖ ਘੱਟ ਰਿਹਾ ਤੇ ਦੂਜੇ ਪਾਸੇ ਦਿੱਲੀ ਦੇ ਵਿੱਚ ਉਹਨਾਂ ਦਾ ਰੁਝਾਨ ਦਿਖਾਈ ਦਿੱਤਾ, ਤਾਂ ਅਰਵਿੰਦ ਕੇਜਰੀਵਾਲ ਵੀ ਸਰੈਂਡਰ ਕਰ ਚੁੱਕੇ ਆ। ਤਾਂ ਕਹਿ ਸਕਦੇ ਹਾਂ ਕਿ ਇਸ ਦੇ ਨਾਲ ਹੀ ਇੱਕ ਟਵੀਟ ਸੁਖਪਾਲ ਖਹਿਰਾ ਦਾ ਵੀ ਦਿਖਾਈ ਦਿੱਤਾ ਹੈ, ਜਿਨ੍ਹਾਂ ਨੇ ਦੱਸਿਆ ਕਿ ਜਾਂ ਜਿਸ ਢੰਗ ਨਾਲ ਉਹਨਾਂ ਨੇ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਤੇ ਬੀਬੀ ਜਗੀਰ ਕੌਰ ਦੀ ਫੋਟੋ ਸਾਂਝੀ ਕਰਦਿਆਂ ਮੈਸੇਜ ਦਿੱਤਾ ਹੈ ਕਿ ਭੁਲੱਥ ਸੀਟ ਦੇ ਉੱਤੇ ਯੁਵਰਾਜ ਭੁਪਿੰਦਰ ਸਿੰਘ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ VOTING ਕਰਵਾਈ ਹੈ ਤੇ ਇਸ ਕਰਕੇ ਕਰਵਾਈ ਹੈ ਕਿ ਇੱਕ ਅਲਾਇੰਸ ਦਿਖਾਈ ਦਿੱਤਾ ਹੈ। ਉਸ ਸਮਝੌਤੇ ਦੇ ਤਹਿਤ ਕਿਤੇ ਨਾ ਕਿਤੇ ਯੁਵਰਾਜ ਭੁਪਿੰਦਰ ਸਿੰਘ ਨੂੰ ਆਮ ਆਦਮੀ ਪਾਰਟੀ ਚੋਣ ਲੜਾ ਸਕਦੀ ਹੈ, ਕਿਉਂਕਿ ਭੁਲੱਥ ਤੋਂ ਸੁਖਪਾਲ ਖਹਿਰਾ ਨੇ, ਜੇ ਉਹ ਸੰਗਰੂਰ ਤੋਂ ਸੀਟ ਜਿੱਤਦੇ ਆ ਤਾਂ ਭੁਲੱਥ ਵਾਲੀ ਸੀਟ ਤੇ ਵੀ ਜ਼ਿਮਨੀ ਚੋਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਉਹਨਾਂ ਨੇ ਬੀਬੀ ਜਗੀਰ ਕੌਰ ਤੇ ਸਵਾਲ ਖੜੇ ਕਰਦਿਆਂ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਸ ਤਰ੍ਹਾਂ ਦਾ ਸਮਝੌਤਾ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਹੋਇਆ, ਉਸ ਦੇ ਨਾਲ ਸਪਸ਼ਟ ਤੌਰ ਤੇ ਦਿਖਾਈ ਦਿੰਦਾ ਕਿ ਯੁਵਰਾਜ ਭੁਪਿੰਦਰ ਸਿੰਘ ਨੂੰ ਫਾਇਦਾ ਪਹੁੰਚਾਉਣ ਲਈ ਬੀਬੀ ਜਗੀਰ ਕੌਰ ਨੇ, ਯੁਵਰਾਜ ਭੁਪਿੰਦਰ ਸਿੰਘ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ। ਤਾਂ ਵੇਖਣਾ ਹੋਏਗਾ ਕਿ ਜਿਸ ਢੰਗ ਨਾਲ ਵੱਡੇ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਖੜੇ ਵਿਖਾਈ ਦੇ ਰਹੇ ਆ, ਜਾਂ ਕੱਲ ਆਉਣ ਵਾਲੇ ਨਤੀਜਿਆਂ ਤੋਂ ਬਾਅਦ ਇਹ ਵੀ ਸਪਸ਼ਟ ਹੋਏਗਾ ਕਿ ਆਖਰ ਕਿਹੜੀ ਸਿਆਸੀ ਪਾਰਟੀ ਦਾ ਕੱਦ ਵਧਿਆ, ਕਿਹੜੀ ਸਿਆਸੀ ਪਾਰਟੀ ਨੂੰ ਸਮੀਖਿਆ ਕਰਨੀ ਪਏਗੀ, ਕਿਹੜੇ ਸਿਆਸਤਦਾਨਾਂ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਹੋਣਾ ਪਏਗਾ, ਬੀਜੇਪੀ ਦਾ ਵੋਟ ਪਰਸੈਂਟ ਕਿਸ ਢੰਗ ਦਾ ਰਿਹਾ, ਕਿਉਂਕਿ ਵੀਹ ਸੌ ਸਤਾਈ ਨੂੰ ਦੇਖਦਿਆਂ ਬੀਜੇਪੀ ਇੱਕ ਟ੍ਰਾਇਲ ਹੀ ਕਰ ਰਹੀ ਸੀ, ਜਿਸ ਕਰਕੇ ਬਹੁਤ ਸਾਰੇ ਰਲੇਵੇਂ ਰਵਨੀਤ ਸਿੰਘ ਬਿੱਟੂ ਦੇ ਰੂਪ ਵਿੱਚ, ਪਰਮਪਾਲ ਕੌਰ ਦੇ ਰੂਪ ਵਿੱਚ ਜਾਂ ਬਹੁਤ ਟੁੱਟ ਭੱਜ ਜਿਹੜੀ ਬੀਜੇਪੀ ਨੇ ਕੀਤੀ ਸੀ, ਜਿਵੇਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਨੂੰ ਝਟਕਾ ਦੇ ਕੇ ਉਮੀਦਵਾਰ ਭਾਜਪਾ ਵਾਲੇ ਪੱਖ ਤੋਂ ਬਣੇ, ਤਾਂ ਸਿਆਸਤ ਦੇ ਜੋੜ ਪੱਖ ਤੋਂ ਭਾਜਪਾ ਕਾਫੀ ਅੱਗੇ ਦਿਖਾਈ ਦਿੱਤੀ। ਪਰੰਤੂ ਜਿੱਥੇ ਚੋਣ ਨਤੀਜਿਆਂ ਦੇ ਨਾਲ ਸਿਆਸਤਦਾਨਾਂ ਦਾ, ਸਿਆਸੀ ਪਾਰਟੀਆਂ ਦਾ ਭਵਿੱਖ ਤੈਅ ਹੋਏਗਾ, ਉਸ ਦੇ ਨਾਲ ਇਹ ਵੀ ਸਪਸ਼ਟ ਹੋਏਗਾ ਕਿ ਆਖਰ ਬੀਜੇਪੀ ਨੇ ਇਹਨਾਂ ਚੋਣਾਂ ਵਿੱਚ ਕਿਸ ਤਰ੍ਹਾਂ ਦਾ ਇੱਕ ਸਿਨੈਰੀਓ ਦਿੱਤਾ। ਤਾਂ ਆਉਣ ਵਾਲੇ ਇਹਨਾਂ ਨਤੀਜਿਆਂ ਦੇ ਵਿੱਚ ਬਹੁਤ ਕੁਝ ਤੈਅ ਹੋਣ ਵਾਲਾ ਹੈ, ਪਰੰਤੂ ਇਹ ਵੀ ਦੇਖਣਾ ਹੋਏਗਾ ਕਿ ਜਿਸ ਤਰ੍ਹਾਂ ਦੀਆਂ ਦਲ ਬਦਲੀਆਂ ਹੋਈਆਂ, ਜਿਸ ਤਰ੍ਹਾਂ ਦੇ ਰੁਝਾਨ ਦਿਖਾਈ ਦਿੱਤੇ ਹੈ, ਸਰਕਾਰ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪਏਗਾ ਕਿ ਆਖਰ ਜਿਹੜੀ ਤੇਰਾਂ ਜ਼ੀਰੋ ਵਾਲਾ ਦਾਅਵਾ ਕੀਤਾ ਜਾ ਰਿਹਾ ਸੀ, ਉਸ ਵਿੱਚੋਂ ਭਗਵੰਤ ਮਾਨ ਦੇ ਹੱਥ ਕੀ ਲੱਗਦਾ, ਕਿਉਂਕਿ ਬਹੁਤ ਸਾਰੇ ਯੂ ਟਰਨ ਦੋ ਸਾਲਾਂ ਦੇ ਕਾਰਜਕਾਲ ਦੌਰਾਨ ਸਰਕਾਰ ਨੇ ਲਏ, ਜਿਸ ਕਰਕੇ ਵੱਡੀ ਨਮੋਸ਼ੀ ਦਾ ਸਾਹਮਣਾ ਮੁੱਖ ਮੰਤਰੀ ਨੂੰ ਸਹਿਣਾ ਪਿਆ। ਪਰੰਤੂ ਸਿਆਸਤਦਾਨ ਹਰ ਪੱਖ ਤੋਂ ਕੁਝ ਨਾ ਕੁਝ ਅਜਿਹਾ ਕਰਦੇ ਰਹਿੰਦੇ ਆ ਜਿਸ ਦੇ ਨਾਲ ਹਰ ਕਦਮ ਨੂੰ ਉਹ ਟਿੱਚ ਜਾਣਦੇ ਆ। ਹਰ ਕਦਮ ਜਿਹੜਾ ਉਹਨਾਂ ਨੂੰ ਸੋਚ ਸਮਝ ਕੇ ਧਰਨਾ ਚਾਹੀਦਾ ਹੈ। ਤਾਂ ਉਸ ਦੇ ਨਾਲ ਮੌਜੂਦਾ ਸਰਕਾਰ ਨੂੰ ਮਾਈਨਿੰਗ ਦੇ ਮਾਮਲਿਆਂ 'ਚ, ਸ਼ਰਾਬ ਘੁਟਾਲੇ ਦੇ ਮਾਮਲੇ 'ਚ, ਲਾਅ ਐਂਡ ਆਰਡਰ ਦੇ ਮਾਮਲਿਆਂ 'ਚ ਜਾਂ ਜਿਸ ਤਰ੍ਹਾਂ ਦੇ ਫੈਸਲੇ ਸਰਕਾਰ ਲੈ ਰਹੀ ਹੈ, ਉਸ ਦੇ ਨਾਲ ਵਿਰੋਧੀ ਸਿਆਸੀ ਧਿਰਾਂ ਨੇ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ 'ਚ ਖੜ੍ਹਾ ਕੀਤਾ ਹੈ। ਆਖਰ ਇੱਥੇ ਵੇਖਣਾ ਹੋਏਗਾ ਕਿ ਆਉਣ ਵਾਲੇ ਇਹਨਾਂ ਨਤੀਜਿਆਂ ਦੇ ਨਾਲ ਸਿਆਸੀ ਪਾਰਟੀਆਂ ਦਾ ਭਵਿੱਖ ਕਿਸ ਤਰ੍ਹਾਂ ਤੈਅ ਹੁੰਦਾ ਹੈ। ਕੁਝ ਨਤੀਜੇ ਹੈਰਾਨ ਕਰਨ ਵਾਲੇ ਤੇ ਕੁਝ ਸਿਆਸੀ ਪਾਰਟੀਆਂ ਦੇ ਵਿੱਚ ਹੋਣ ਵਾਲੇ ਖੜਾਕ ਇਹਨਾਂ ਨਤੀਜਿਆਂ ਤੋਂ ਬਾਅਦ ਦਿਖਾਈ ਜ਼ਰੂਰ ਦੇਣਗੇ। ਦਿਓ ਇਜਾਜ਼ਤ, ਫਿਰ ਨਵੀਂ ਅਪਡੇਟਸ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਆਖਰ ਕੱਲ੍ਹ ਨਤੀਜਿਆਂ ਦੇ ਵਿੱਚ ਕੀ ਕੁਝ ਰਹਿਣ ਵਾਲਾ ਹੈ, ਤੇ ਇਸ ਦੇ ਨਾਲ ਤਸਵੀਰ ਵੀ ਸਪਸ਼ਟ ਹੋ ਜਾਏਗੀ ਕਿ ਆਖਰ ਪੰਜਾਬ ਦੇ ਲੋਕਾਂ ਨੇ ਕਿਹੜੇ ਸਿਆਸਤਦਾਨਾਂ ਨੂੰ ਆਪਣੀ ਪਸੰਦ ਬਣਾਇਆ। ਧੰਨਵਾਦ।